ਮੈਨੂੰ ਇੱਕ ਖਬਰ ਆਈ ਉੱਡਦੀ ਉੱਡਦੀ, ਫਿਰ ਮੈਂ ਵੀਡੀਓ ਵੀ ਦੇਖੀ ਕਿ ਲੱਖੇ ਸਿਧਾਣਾ ਨੇ ਮੂੰਹ ਤੇ ਲਾਇਆ ਹੋਇਆ ਸੀ ਫੇਸ ਪੈਕ। ਪਤਾ ਕਿਉਂ? ਕਿਉਂਕਿ ਉਹਨੂੰ ਪਾਰਲਰ ਜਾਣ ਦਾ ਬਹੁਤ ਸ਼ੌਂਕ ਆ, ਉਹ ਵੀ ਲੇਡੀਜ਼ ਪਾਰਲਰ। ਕਹਿੰਦੇ ਪਤੰਦਰ ਲੇਡੀਜ਼ ਪਾਰਲਰ 'ਚ ਗਿਆ ਸੀ ਲੱਖਾ ਸਿਧਾਣਾ, ਉਹਨੇ ਕਰਾ ਲਿਆ ਮੂੰਹ ਤੇ ਫੇਸ਼ੀਅਲ, ਚੰਗਾ ਰਗੜਾ ਲਵਾਇਆ ਕਹਿੰਦੇ ਕਰੀਮ ਦਾ ਵੀ ਮੂੰਹ ਤੇ ਐਨ, ਕਹਿੰਦਾ ਨੈਨਸੀ ਗਰੇਵਾਲ ਨੂੰ ਗਲੋ ਆ ਜੇ ਮੂੰਹ ਤੇ। ਹਾਏ ਮਰ ਜਾਣੀ ਤੇ ਇੰਨਾ ਜਲਸ ਕਰਦਾ ਮੇਰੇ ਕੋਲ ਬੰਦਾ ਹੋ ਕੇ। ਫਿਰ ਕਹਿੰਦੇ ਉਹਨੇ ਪਤੰਦਰ ਨੇ ਖੀਰੇ ਵਾਲਾ ਪੈਕ ਲਵਾ ਲਿਆ ਮੂੰਹ ਤੇ, ਕਹਿੰਦਾ ਵੀ ਚੰਗੀ ਤਰ੍ਹਾਂ ਨਾ ਮੇਰੇ ਨਾਲ ਪੈਕ ਲਾ ਦਿਓ, ਮੈਂ ਕਿਸਾਨੀ ਅੰਦੋਲਨ 'ਚ ਜਾਣਾ, ਮੈਂ ਬਿਊਟੀਫੁੱਲ ਕਹਿੰਦਾ ਲੱਗਣਾ ਚਾਹੀਦਾ, ਹੈਂਡਸਮ ਨਹੀਂ ਬਿਊਟੀਫੁੱਲ। ਕਹਿੰਦੇ ਵੀ ਉੱਥੇ ਆ ਗਿਆ ਲੱਖੇ ਸਿਧਾਣੇ ਨੂੰ ਇੱਕ ਫੋਨ, ਕਹਿੰਦੇ ਲੱਖਾ ਤਾਂ ਭੱਜਿਆ ਤੇ ਮੂੰਹ ਤੇ ਉਹਦੇ ਪੈਕ ਲੱਗਿਆ ਹੋਇਆ, ਉਹ ਤਾਂ ਭੱਜਿਆ ਆ ਗਿਆ ਅੰਦੋਲਨ 'ਚ। ਲੋਕਾਂ ਨੂੰ ਸੋਚਿਆ ਵੀ ਹਾਂ ਲੱਖਾ ਸਿਧਾਣਾ ਦੇਖ ਲਓ ਜੀ, ਮੂੰਹ ਤੇ ਫੇਸ ਪੈਕ ਵੀ ਨਹੀਂ ਲਾਇਆ ਬੰਦੇ ਨੇ, ਫੇਸ ਪੈਕ ਲਾ ਕੇ ਪਹੁੰਚਿਆ ਉੱਥੇ। ਕਿਉਂ? ਕਿ ਉਹ ਦਿਖਾਣਾ ਨਹੀਂ ਸੀ ਵੀ ਮੈਂ ਦੇਖੋ ਜੀ ਮੂੰਹ ਵੀ ਨਹੀਂ ਧੋਤਾ, ਪੈਕ ਦੇ ਸਮੇਤ ਪਹੁੰਚਿਆ। ਪਰ ਬਾਅਦ 'ਚ ਪਤਾ ਚੱਲਿਆ ਪਤੰਦਰ ਦਾ ਮੂੰਹ ਦੇ ਉੱਤੇ ਕੋਲਗੇਟ ਲਾ ਕੇ ਆਇਆ ਸੀ। ਕਹਿੰਦੇ ਕੋਲਗੇਟ ਲਾ ਕੇ ਆਇਆ ਵੀ ਜੇ ਆਂਸੂ ਆਓ ਕਿਹੜਾ ਟੀਅਰ ਗੈਸ ਜਿਹੜੇ ਛੱਡ ਰਹੇ ਹੋ ਕਿਤੇ, ਕਹਿੰਦਾ ਮੇਰੀ ਸਕਿਨ ਤੇ ਨਾ ਅਸਰ ਹੋ ਜੇ, ਮੇਰੀ ਸਕਿਨ ਕਾਲੀ ਨਾ ਹੋ ਜੇ, ਧੱਬੇ ਨਾ ਪੈ ਜਾਣ, ਮੇਰਾ ਮੂੰਹ ਨਾ ਸੜ ਜੇ, ਕਹਿੰਦਾ ਮੇਰਾ ਮੂੰਹ ਕਾਲਾ ਨਾ ਹੋ ਜੇ। ਮੈਂ ਕਿਹਾ ਲੱਖੇ ਸਿਧਾਣਿਆ ਮੂੰਹ ਤਾਂ ਤੇਰਾ ਪਹਿਲੇ ਹੀ ਕਾਲਾ ਹੈ। ਕਾਲਾ ਚਵਾਟੇ ਵਾਲਾ ਤੇਰਾ ਮੂੰਹ ਪਹਿਲੇ ਹੀ ਕਾਲਾ, ਤੇ ਹੋਰ ਕਾਲਾ ਕਿਹਨੇ ਕਰਨਾ ਹੈ? ਸੋ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਬੰਦਾ ਥੋੜੀ ਕੁ ਦੇਰ ਅੰਦੋਲਨ 'ਚ ਰਹਿ ਕੇ ਮੁੜ ਕੇ ਗਾਇਬ ਹੋ ਗਿਆ। ਉਹ ਇਦਾਂ ਦੇ ਸੂਰਮਿਆਂ ਨਾਲ ਤੁਸੀਂ ਸਾਥ ਦੇ ਰਹੇ ਹੋ। ਉਹ ਦੀਪ ਸਿੱਧੂ ਦੀ ਬਰਸੀ ਸੀ, ਆਹ ਵੱਡਾ ਤੁਹਾਡਾ ਯੋਧਾ ਉੱਥੇ ਵੀ ਨਹੀਂ ਪਹੁੰਚਿਆ। ਐਦਾਂ ਦੇ ਜਾਅਲੀ ਬੰਦੇ ਨਾਲ ਖੜੇ ਹੋ ਤੁਸੀਂ। ਦੇਖੋ ਜੀ, ਸਾਡਾ ਕੰਮ ਹੈ ਸਮਝਾਉਣਾ, ਠੀਕ ਹੈ, ਸਾਡਾ ਕੰਮ ਹੈ ਪਬਲਿਕ ਨੂੰ ਅਵੇਅਰ ਕਰਨਾ ਕਿ ਲੱਖਾ ਸਿਧਾਣਾ ਚੰਗਾ ਬੰਦਾ ਨਹੀਂ ਹੈ। ਅੱਗੇ ਮਰਜ਼ੀ ਤੁਹਾਡੀ ਹੈ, ਤੁਸੀਂ ਉਹਦਾ ਸਾਥ ਦਿਓ, ਉਹਦੇ ਨਾਲ ਖੜੋ ਨਾ ਖੜੋ, ਹਮਾਰੇ ਬਾਪ ਕਾ ਕੁਛ ਨਹੀਂ ਜਾਤਾ। ਪਰ ਇੱਕ ਗੱਲ ਯਾਦ ਰੱਖਿਓ, ਇਹ ਬੰਦੇ ਨੂੰ ਸਿਰ ਤੇ ਚੜਾਉਂਗੇ ਨਾ, ਇਹ ਤੁਹਾਡੇ ਐਸੀਆਂ ਗਲੀਆਂ ਕਰੇਗਾ, ਐਸੀਆਂ ਗਲੀਆਂ ਕਰੇਗਾ, ਤੁਸੀਂ ਬਹਿ ਕੇ ਰੋਇਆ ਕਰੋਗੇ। ਸੋ ਲੱਖਾ ਸਿਧਾਣਾ ਇੱਕ ਗੁੰਡਾ ਮੁਸ਼ਟੰਡਾ ਹੈ, ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲ ਚ ਇੰਗਲਿਸ਼ ਮੀਡੀਅਮ ਚ ਪੜ੍ਹਾਉਂਦਾ, ਲੋਕਾਂ ਨੂੰ ਕਹਿੰਦਾ Punjabi ਸਿਖਾਓ, ਲਿਖਣੀ ਪੜ੍ਹਨੀ ਆਉਣੀ ਚਾਹੀਦੀ ਹੈ ਸਕੂਲਾਂ ਚ Punjabi. ਪ੍ਰਵਚਨ ਦੇਣੇ ਬੜੇ ਸੌਖੇ ਆ ਜਨਾਬ ਜੀ, ਆਪ ਵੀ ਉਹ ਤੇ ਪਹਿਲੇ ਕਹਿੰਦੇ ਨਾ, ਜਦੋਂ ਤੁਸੀਂ ਸਮਾਜ ਦੀ ਸਫਾਈ ਕਰਨੀ ਹੋਵੇ, ਸਭ ਤੋਂ ਪਹਿਲੇ ਸਫਾਈ ਆਪਣੇ ਘਰ ਚੋਂ ਸ਼ੁਰੂ ਕਰੋ, ਆਪਣੇ ਆਪ ਤੋਂ ਸ਼ੁਰੂ ਕਰੋ। ਪਹਿਲੇ ਆਪਣੇ ਆਪ ਨੂੰ ਸਾਫ਼ ਕਰੋ, ਫਿਰ ਆਪਣੇ ਘਰਦਿਆਂ ਨੂੰ ਸੁਧਾਰੋ, ਫਿਰ ਤੁਸੀਂ ਮੁਹੱਲੇ 'ਚ ਤੁਰੋ। ਐਡੀ ਕੋਠੀ ਪਾ ਕੇ ਉੱਚੀਆਂ ਉੱਚੀਆਂ ਕੰਧਾਂ ਕਰਕੇ ਵੀ ਮੈਂ ਲੋਕਾਂ ਦੇ ਪਿਓ ਮਾਰੇ ਸੀ ਤੇ ਕਹਾ ਕੇ ਕੋਈ ਮੈਨੂੰ ਨਾ ਮਾਰ ਜੇ, ਮੇਰੇ ਬੱਚੇ ਨਾ ਕਿਤੇ ਬਿਨਾਂ ਪਿਓ ਤੋਂ ਪਲਣ, ਉਹ ਤਾਂ ਲੱਖੇ ਸਿਧਾਣੇ ਇੱਕ ਦਿਨ ਹੋਏਗਾ। ਜਿਹੜਾ ਕਰਮਾ ਹੈ ਸਭ ਨੂੰ ਭਰਨਾ ਪੈਂਦਾ ਹੈ। ਤੁਸੀਂ ਜ਼ਿੰਦਗੀ ਵਿੱਚ ਜੋ ਜਿਵੇਂ ਕਿੱਦਾਂ ਉਦਾਂ ਕਰੋਗੇ ਨਾ, ਇਹ ਜਦੋਂ ਕਰਮਾਂ ਦਾ ਚੱਕਰ ਐ ਉਲਟਾ ਚੱਲਣਾ ਹੈ, ਉਹ ਤੁਹਾਨੂੰ ਸਾਰੇ ਤੁਹਾਡੇ ਮਾੜੇ ਕਰਮ ਕੀਤੇ ਹੋਏ ਤੁਹਾਨੂੰ ਇੱਥੇ ਪੇ ਕਰਨੇ ਪੈਣੇ। ਚਾਹੇ ਤੁਸੀਂ 2 ਨੰਬਰ ਦੀ ਕਮਾਈ ਯਾਨੀ ਕਿ ਡਰੱਗ, ਡਰੱਗ ਵੇਚੋ, ਇਨਲੀਗਲ ਵੈਪਨਸ ਵੇਚੋ, ਚਾਹੇ ਤੁਸੀਂ ਦੇਹ ਵਪਾਰ ਦਾ ਕੁੜੀਆਂ ਦਾ ਧੰਦਾ ਕਰੋ, ਪਰ ਇਹ ਕਮਾਈ ਤੁਹਾਨੂੰ ਥੋੜੀ ਦੇਰ ਵਾਸਤੇ ਸ਼- ਸੰਤੁਸ਼ਟੀ ਦੇ ਸਕਦੀ ਹੈ, ਪਰ ਮੁੜ ਕੇ ਤੁਹਾਨੂੰ ਆਪਣਾ ਕਰਮਾ ਭਰਨਾ ਪੈਣਾ। ਉਹ ਭਰਨਾ ਵੀ ਕਿਵੇਂ ਪੈਂਦਾ? ਪਰਮਾਤਮਾ ਜਾਂ ਤੁਹਾਡੇ ਬੱਚਿਆਂ 'ਚ ਭਰਾ ਦਿੰਦਾ ਜਾਂ ਫਿਰ ਤੁਹਾਨੂੰ ਸਰੀਰ ਤੇ ਰੋਗ ਬੱਜ ਐਸਾ ਲਾ ਦਿੰਦਾ ਕਿ ਬੰਦਾ ਵਾਹਿਗੁਰੂ ਸ਼ਬਦ ਵੀ ਮੂੰਹ ਚੋਂ ਕੱਢਣ ਦੇ ਲਾਇਕ ਨਹੀਂ ਰਹਿੰਦਾ। ਔਰ ਜਿਹੜਾ ਬੰਦਾ ਆਪਣੀ ਗਲਤੀ ਮੰਨ ਲੇ ਕਿ ਵਾਕਿਆ ਮਣਾ ਮੈਂ ਜ਼ਿੰਦਗੀ 'ਚ ਆਹ ਕੰਮ ਕੀਤੇ ਸੀ ਤੇ ਆਹ ਕੰਮ ਕਰਕੇ ਅੱਜ ਪਰਮਾਤਮਾ ਨੇ ਮੈਂ ਨਾ ਕੀਤਾ, ਤੇ ਉਹ ਦਿਲੋਂ ਆਪਣੇ ਆਪ ਨੂੰ ਰੱਬ ਦੇ ਮੂਹਰੇ ਸਮਰਪਿਤ ਕਰਕੇ ਸ਼ਮਾ ਮੰਗੇ, ਉਹ ਸ਼ਮਾ ਮੰਗੇ ਉਹ ਲੋਕਾਂ ਤੋਂ, ਉਹ ਲੋਕਾਂ ਤੋਂ ਅਪੋਲੋਜਾਈਜ਼ ਕਰੇ ਜਿਨ੍ਹਾਂ ਦੇ ਉਹਨੇ ਦਿਲ ਦੁਖਾਏ ਸੀ, ਜਿਨ੍ਹਾਂ ਨਾਲ ਉਹਨੇ ਬਦਸਲੂਕੀ ਕੀਤੀ ਸੀ। ਕਿਉਂਕਿ ਰੱਬ ਦੇ ਘਰ ਦੇਰ ਜ਼ਰੂਰ ਆ, ਪਰ ਅੰਧੇਰ ਨਹੀਂ ਆ। ਮੈਂ ਤਾਂ ਹੀ ਕਹਿੰਦੀ ਵੀ ਕਦੀ ਕਿਸੇ ਤੋਂ ਬਦਲਾ ਲੈਣ ਦੀ ਭਾਵਨਾ ਨਾ ਰੱਖੋ ਜ਼ਿੰਦਗੀ ਵਿੱਚ, ਉਹਦੇ ਤੇ ਛੱਡ ਦਿਓ। ਥੋੜਾ ਟਾਈਮ ਜ਼ਰੂਰ ਲੱਗਦਾ ਪਰ ਜਿਹੜਾ ਜਿਹੜੀ ਮਾਰ ਉਹ ਮਾਰਦਾ ਨਾ ਉੱਪਰ ਵਾਲਾ, ਉਹ ਤੁਹਾਡੇ ਮੇਰੇ ਵਰਗੇ ਨੂੰ ਸਮਝ ਨਹੀਂ ਆਉਣੀ ਤੇ ਅਸੀਂ ਉਹ ਬੰਦੇ ਨੂੰ ਮਾਰ ਮਾਰ ਵੀ ਨਹੀਂ ਸਕਦੇ। ਸੋ ਲੱਖੇ ਸਿਧਾਣੇ ਵਰਗੇ ਜਿਹੜੇ ਜਾਲੀ ਗੈਂਗਸਟਰ ਗੁੰਡਾ ਬਦਮਾਸ਼ ਹੈ, ਇਹ ਤੋਂ ਜਿੰਨਾ ਹੋ ਸਕਦਾ ਬਚੋ। ਇਹ ਬਹੁਤ ਚਲਾਕ ਲੋਂਬੜੀ ਆ। ਇਹ ਸਿਰਫ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਤੁਹਾਨੂੰ ਸਭ ਨੂੰ ਯੂਜ਼ ਕਰਕੇ ਸਿਰਫ ਐਮਪੀ ਦੀ ਸੀਟ ਤੇ ਬੈਠਾ ਹੋਇਆ, ਇਹਨੇ ਵੀ ਲੁੱਟਣਾ ਹੀ ਹੈ ਪੰਜਾਬ ਨੂੰ। ਸੋ ਇਹ ਜੇ ਗੱਦਾਰਾਂ ਨੂੰ ਤੁਸੀਂ ਅੱਗੇ ਲੈ ਕੇ ਆਉਂਗੇ ਤਾਂ ਸੋਚ ਲਓ ਅੱਗੇ ਤੁਹਾਡਾ ਕੀ ਬਣਨਾ। ਅੱਗੇ ਤੁਹਾਡੀ ਮਰਜ਼ੀ। ਜੈ ਭਾਰਤ, ਜੈ ਹਿੰਦ।